ਕੀ ਨਾ ਬਾਈ ਦਾ ਸੁਚੈਨ ਸਿੰਘ ਜੀ ਜਿਹੜਾ ਪਿੰਡ ਹੈ ਜੀ ਇਹ ਵਾਲਾ ਇਹ ਪਿੰਡ ਕਲਸਿਆ ਜੀ ਅੱਜ ਕੀ ਕਹਿਣਾ ਜੋ ਜਿੱਦਾਂ ਕੀ ਲੜਾਈ ਦਾ ਮਾਹੌਲ ਬਣਿਆ ਫਿਰਦਾ ਬਾਰਡਰਾਂ ਤੇ ਕੀ ਲੜਾਈ ਦਾ ਦਾ ਜੀ ਮਾੜਾ ਹੀ ਇਹ ਜਦੋਂ ਦੂਜਾ ਮਾੜਾ ਮੋੜ ਉਧ ਜਪਕਸ਼ਵੀਰ ਦੇ ਵਿੱਚ ਖਲਰ ਮੱਚਦਾ ਤੇ ਜੁੱਲੀ ਬਿਸਤਰਾ ਬਾਰਡਰ ਵਾਲੇ ਪਿੰਡਾਂ ਨੂੰ ਚੁੱਕਣਾ ਪੈਂਦਾ ਕਈਆਂ ਦੇ ਅਕਸੀਡੈਂਟ ਹੋ ਕੇ ਮਰ ਜਾਂਦੇ ਕਿ ਬਾਰਡਰ ਦੇ ਪਹਾੜਾਂ ਤੇ ਲੱਗ ਲੱਗ ਹੀ ਜਾਂਦਾ ਜੀ ਹੁਣ ਮੰਨ ਲਓ ਹੁਣ ਆਪਾਂ ਲੱਗੇ ਨਾ ਵੀ ਨਾ ਲੱਗੇ ਤੇ ਬਾਰਡਰ ਵਾਲਾ ਪਤਾ ਲੱਗ ਗਿਆ ਸਾਡੇ ਪਿੰਡ ਕਿੰਨੇ ਕੁ ਲੋਕ ਰਹਿੰਦੇ ਉੱਥੇ ਸਾਡੇ ਪਿੰਡੋਂ ਅੱਧੇ ਪਿੰਡ ਦੇ ਕੋਈ ਕੁ ਚਲੇ ਗਏ ਨੇ ਹਾਂਜੀ ਤੇ ਬਾਕੀ ਕੋਈ ਡੰਗਰ ਵਛਾ ਸਾਰਾ ਇੱਥੇ ਆ ਤੇ ਬੱਚੇ ਪੁੱਛੇ ਜਿਹੜੇ ਪਿੱਛੇ ਕੱਢਦੇ ਲੋਕਾਂ ਨੇ ਸਰਕਾਰ ਨੇ ਪ੍ਰਸ਼ਾਸਨ ਵੱਲੋਂ ਕਿਹਾ ਗਿਆ ਉੱਠਣ ਦੀ ਨਾ ਨਾ ਪ੍ਰਸ਼ਾਸਨ ਨੂੰ ਕੁਝ ਨਹੀਂ ਆਖਿਆ ਕਿ ਉਹਨਾਂ ਨੂੰ ਕੁਝ ਨਹੀਂ ਜਾਣਵਾ ਤੇ ਨਹੀਂ ਆਖਿਆ ਤੁਸੀਂ ਜਾਓ ਤੇ ਨਾ ਜਾਓ ਬੱਚੇ ਸਕੂਲਾਂ ਵਿੱਚ ਪੜ੍ਹਦੇ ਫਿਰ ਉਹਨਾਂ ਦਾ ਕੀ ਕੀਤਾ ਗਿਆ ਨਹੀਂ ਬੱਚੇ ਜੀ ਕਿਹੜੇ ਸਕੂਲ ਘੱਲੇ ਹੀ ਨਹੀਂਗੇ ਡਰਦੇ ਨੇ ਸਕੂਲ ਘੱਲੇ ਨਹੀਂਗੇ ਕਿਹਦਾ ਕਿਹੜੇ ਉਹਨਾਂ ਗੋਲੇ ਛੋੜ ਦੇਣ ਬੱਚੇ ਮੜ ਕੇ ਕਿਹਨੇ ਸਾਹਮਣੀ ਇਹ ਕਰਕੇ ਬੱਚੇ ਸਾਰੇ ਘਰਾਂ ਜੀ ਜੰਗ ਹੁਣ ਕੋਈ ਵੀ ਨਹੀਂ ਸੋਚਦਾ ਜੰਗ ਹੋਵੇ ਤੇ ਜਿਵੇਂ ਮਾਹੌਲ ਬਣ ਜਾਂਦਾ ਵਾਰ-ਵਾਰੀ ਕਿਤੇ ਨਾ ਕਿਤੇ ਕੋਈ ਹਮਲਾ ਹੋ ਜਾਂਦਾ ਜਾਂ ਕੁਛ ਹੋ ਜਾਂਦਾ ਉਹ ਤੁਹਾਨੂੰ ਪਹਿਲਾਂ ਦੱਸ ਦੇਣਾ ਵੀ ਇਹ ਜੰਗ ਨਾ ਹੋਣਾ ਲੱਗੇ ਜਿਹੜਾ ਬਾਰਡਰ ਏਰੀਆ ਤੇ ਜਿੰਨੇ ਪਿੰਡ ਗਏ ਇਹਨਾਂ ਦੇ ਪਤਾ ਲੱਗ ਜਾਂਦਾ ਇਲਾਕੇ ਦਾ ਮਾਹੌਲ ਜੀ ਇਤਰਾ ਹੀ ਆ ਲੋਕਾਂ ਦੇ ਵਿੱਚ ਚਲੋ ਮਤਲਬ ਡਰ ਤੇ ਹੈਗਾ ਹੀ ਆ ਉਹ ਚੀਜ਼ ਦਾ ਤੇ ਬਾਕੀ ਹਾਲੇ ਮਤਲਬ ਕੋਈ ਰੇਸ਼ ਨਹੀਂ ਕੋਈ ਚੀਜ਼ ਨਹੀਂ ਗਈ ਲੋਕ ਆਪੋ ਆਪਣੇ ਘਰਾਂ 'ਚ ਆ ਤੇ ਉਹ ਚੀਜ਼ ਦਾ ਡਰ ਤੇ ਹੈਗਾ ਤੁਹਾਨੂੰ ਬਰਾ ਉਧਰ ਹਮਲਾ ਕੀਤਾ ਤੇ ਲੋਕਾਂ ਦੇ ਵਿੱਚ ਇਹ ਚੀਜ਼ ਦਾ ਡਰ ਤਾਂ ਹੈ ਆ ਵੀ ਵੀ ਜਿਹੜਾ ਹੋਇਆ ਹਮਲਾ ਸਾਡੇ ਪਿੰਡ ਤੋਂ ਪਾਕਿਸਤਾਨ ਕਿੰਨੀ ਕੁ ਦੂਰ ਹੈ ਸਾਡੇ ਪਿੰਡ ਤੋਂ ਜੀ 200 100 ਮੀਟਰ ਹੀ ਹੈ ਤੇ ਅੱਛਾ ਤੇ ਮਤਲਬ ਕਿ ਇਤੋਂ ਕੁਝ ਘਰ ਗਏ ਵੀ ਆ ਕਿ ਸਾਰੇ ਇੱਥੇ ਸੇਫ ਨੇ ਨਹੀਂ ਕੁਝ ਡਰ ਬੱਚੇ-ਬੁੱਚੇ ਕੋਈ ਤੁਹਾਨੂੰ ਪਤਾ ਲੱਗੇ ਕੋਈ ਲੋਕ ਬਾਕੀ ਤਰਕੀਬਨ ਲੋਕ ਘਰਾਂ 'ਚ ਹੀ ਹਾਲੇ ਜਦੋਂ ਕੋਈ ਆਦੇਸ਼ ਹੋਊਗਾ ਜਾਂ ਕੋਈ ਆਪਣਾ ਹੋਊਗੀ ਪਤਾ ਲੱਗੂਗਾ ਤੇ ਫਿਰ ਤੁਹਾਨੂੰ ਪਤਾ ਜੰਗ ਦੇ ਵਿੱਚ ਕਿੰਨੇ ਖਲੋਣਾ ਜੀ ਇੱਥੇ ਕਿਹੜਾ ਪਿੰਡ ਵਾ ਇਹ ਕਲਸ ਪਿੰਡ ਹੈ ਜੀ ਜਦੋਂ ਇੱਕੇ ਮਾਹੌਲ ਬੰਦ ਆ ਇਦਾਂ ਦਾ ਤੇ ਕੀ ਨੁਕਸਾਨ ਹੁੰਦਾ ਆਪਣੇ ਲੋਕਾਂ ਦਾ ਨੁਕ ਤਾਨੂੰ ਪਤਾ ਇੱਥੇ ਦੇ ਪਿਛਲੀ ਵਾਰੀ 65 ਜਾਂਦੇ ਵੀ ਮਲਿਆ ਗਿਆ ਸਾਰਾ ਪਿੰਡ ਹੀ ਆਪਣਾ ਤੇ ਰੂੜੀਆਂ ਤੱਕ ਨਹੀਂ ਛੱਡੀਆਂ ਇਹ ਲੋਕਾਂ ਦਾ ਬੜਾ ਭਾਰੀ ਨੁਕਸਾਨ ਆਇਆ ਲੋਕ ਮਹਾ ਜੰਗ ਉਹ ਫੋਣਾ ਉਹਦਾ ਘਰ-ਬਾਰ ਬਣਾ ਕੇ ਬੈਠੇ ਆ ਬੜਾ ਔਖਾ ਇਹ ਚੀਜ਼ ਦਾ ਬਾਰਡਰ ਦੇ ਲੋਕਾਂ ਨੂੰ ਬਹੁਤ ਜ਼ਿਆਦਾ ਨੁਕਸਾਨ ਆਇਆ ਜੀ